ਹਿੰਦ। ਅੱਜ ਮੈਂ ਉਹਨਾਂ ਭੈਣਾਂ ਭਰਾਵਾਂ ਵਾਸਤੇ ਬਹੁਤ ਵਧੀਆ ਐਕਸਰਸਾਈਜ਼ ਲੈ ਕੇ ਆਇਆ ਹਾਂ, ਜਿਹੜੇ ਮੇਰੇ ਭੈਣ ਭਰਾ ਪੰਜਾਹ ਦੇ ਇਰਦ ਗਿਰਦ ਜਾਂ ਪੰਜਾਹ ਤੋਂ ਉੱਪਰ ਟੱਪ ਗਏ ਹਨ, ਉਹ ਘਰ ਵਿੱਚ ਬੈਠੇ ਹੀ ਹਰਕਤ ਨਹੀਂ ਕਰ ਰਹੇ। ਉਹਨਾਂ ਦੇ ਜਿਹੜੇ ਮਾਸਪੇਸ਼ੀਆਂ ਜਿਹੜੀਆਂ ਹੈਗੀਆਂ, ਜੋੜ ਜੁਆਇੰਟ ਜਿੰਨੇ ਵੀ ਹੈਗੇ ਜਾਮ ਹੋ ਗਏ ਆ, ਹਰਕਤ ਨਹੀਂ ਕਰ ਰਹੇ ਔਰ ਬੈਠੇ ਬੈਠੇ ਉਹਨਾਂ ਦਾ ਜਿਹੜਾ ਭਾਰ ਵੱਧ ਰਿਹਾ ਹੈਗਾ। ਅਤੇ ਆਪਾਂ ਸਵੇਰ ਨੂੰ ਸਵੇਰੇ ਉੱਠ ਕੇ ਖੁੱਲ੍ਹੀ ਗਰਾਊਂਡ ਦੇ ਵਿੱਚ ਜਾ ਕੇ ਤਕਰੀਬਨ ਵੀਹ ਤੋਂ ਪੱਚੀ ਮਿੰਟ 'ਚ ਤੁਸੀਂ ਐਕਸਰਸਾਈਜ਼ ਕਰਨੀ ਆ। ਜਿਹੜੇ ਤੁਹਾਡੇ ਜੋੜ ਆ ਉਹ ਹੌਲੀ ਹੌਲੀ ਖੁੱਲ੍ਹਣਗੇ ਔਰ ਉਹ ਜਿਹੜੇ ਆ ਫਲੈਕਸੀਬਲ ਸਰੀਰ ਤੁਹਾਡਾ ਹੋ ਜਾਊਗਾ, ਤੁਸੀਂ ਆਪਣੇ ਚੱਲਣ ਯੋਗ ਹੋ ਜਾਓਗੇ, ਕਿਸੇ ਦਾ ਸਹਾਰਾ ਨਾ ਲੈਣਾ ਪਵੇ। ਤਾਂ ਆਓ ਉਹ ਐਕਸਰਸਾਈਜ਼ ਮੈਂ ਤੁਹਾਨੂੰ ਦੱਸਦਾ ਹਾਂ ਕਿ ਕਿਹੜੀ ਐਕਸਰਸਾਈਜ਼ ਤੁਸੀਂ ਸਵੇਰੇ ਉੱਠ ਕੇ ਖੜ੍ਹੇ ਖੜ੍ਹੇ ਖੁੱਲ੍ਹੀ ਗਰਾਊਂਡ ਦੇ ਵਿੱਚ ਜਾ ਕੇ ਕਰਨੀ ਹੈ। ਅਗਰ ਤੁਸੀਂ ਸ਼ੁਰੂ ਤੋਂ ਜ਼ਿਆਦਾ ਜ਼ੋਰ ਨਹੀਂ ਲਾਉਣਾ, ਹਲਕੀ ਹਲਕੀ ਐਕਸਰਸਾਈਜ਼ ਲਾ ਕੇ ਉਸ ਨੂੰ ਅੱਗੇ ਹੋਰ ਵਧਾਉਣਾ ਆ ਤਾਂ ਕਿ ਤੁਹਾਡਾ ਸਰੀਰ ਜਿਹੜਾ ਆ ਉਹ ਰਿਸਟ ਪੁਸ਼ਟ ਬਣਨਾ ਸ਼ੁਰੂ ਹੋ ਜਾਵੇ। ਆਓ ਪਹਿਲੀ ਐਕਸਰਸਾਈਜ਼ ਮੈਂ ਤੁਹਾਨੂੰ ਦੱਸਦਾ ਹਾਂ। ਪਹਿਲੀ ਐਕਸਰਸਾਈਜ਼, ਪੂਰੀ ਕਮਰ ਨੂੰ ਸਿੱਧਾ ਰੱਖਣਾ ਆ, ਉੱਪਰ ਬਾਹਾਂ ਹੱਥ ਸਿੱਧੇ ਰੱਖ ਕੇ ਇੱਕ, ਦੋ, ਤਿੰਨ, ਬਾਹਾਂ ਨੂੰ ਕੰਨਾਂ ਦੇ ਨਾਲ ਟੱਚ ਕਰਨਾ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਅਗਲੀ ਐਕਸਰਸਾਈਜ਼ ਤੁਸੀਂ ਇਸ ਤਰੀਕੇ ਨਾਲ ਹੱਥ ਰੱਖਣੇ ਆ ਔਰ ਕਮਰ ਨੂੰ ਪੂਰਾ ਸਿੱਧਾ ਰੱਖਣਾ ਹੈ ਔਰ ਇੱਧਰੋਂ ਤੁਸੀਂ ਬਾਂਹ ਨੂੰ ਸਿੱਧੀ ਲੈ ਕੇ ਜਾਣਾ। ਇੱਕ, ਦੋ, ਤਿੰਨ, ਚਾਰ, ਪੰਜ। ਇਸੇ ਤਰ੍ਹਾਂ ਦੂਸਰੇ ਪਾਸੇ ਸਿੱਧੀ ਬਾਂਹ ਨੂੰ ਲੈ ਕੇ ਰੱਖਣਾ ਆ ਅਤੇ ਪੂਰਾ ਜਿਹੜਾ ਸਰੀਰ ਨੂੰ ਜਿਹੜਾ ਉਸ ਦੂਸਰੇ ਪਾਸੇ ਹੱਥ ਨੂੰ ਦੇਖਣਾ। ਇੱਕ, ਦੋ, ਤਿੰਨ, ਚਾਰ, ਪੰਜ। ਅਗਲੀ ਐਕਸਰਸਾਈਜ਼ ਤੁਸੀਂ ਇਸ ਤਰ੍ਹਾਂ ਖੜ੍ਹੇ ਹੋਣਾ ਹੈਗਾ ਔਰ ਤੁਸੀਂ ਆਪਣੇ ਹੱਥ ਪੂਰੇ ਦੇ ਉੱਪਰ ਲੈ ਜਾਣੇ ਹੈਗੇ ਆ ਅਤੇ ਜੇ ਤੁਸੀਂ ਆਪਣੇ ਪੈਰ ਨੂੰ ਟੱਚ ਕਰਨਾ, ਅਗਰ ਤੁਸੀਂ ਪੈਰ ਨਹੀਂ ਪੂਰਾ ਟੱਚ ਕਰ ਸਕਦੇ, ਹੌਲੀ ਹੌਲੀ ਤੁਸੀਂ ਇਹਨੂੰ ਤੁਸੀਂ ਲਾਗੇ ਵੀ ਲੈ ਕੇ ਜਾ ਸਕਦੇ ਆ। ਨੰਬਰ ਤੁਸੀਂ ਇੱਥੇ ਵੀ ਲਿਆ ਸਕਦੇ ਆ ਇਸ ਤਰੀਕੇ ਨਾਲ।
ਐਕਸਰਸਾਈਜ਼ ਤੁਸੀਂ ਇਸ ਤਰ੍ਹਾਂ ਜਿਹੜੇ ਆ ਕਮਰ ਦੇ ਹੱਥ ਰੱਖਣੇ ਆ, ਪੈਰਾਂ ਨੂੰ ਜਿਹੜਾ ਉੱਪਰ ਖੋਲ੍ਹ ਕੇ ਰੱਖਣਾ ਇਸ ਤਰੀਕੇ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਤਰੀਕੇ ਨਾਲ ਹੌਲੀ ਹੌਲੀ ਧੀਰੇ ਧੀਰੇ ਜਿਹੜੇ ਤੁਹਾਡੇ ਮਸਲ ਜਿਹੜੇ ਆ ਕੰਨ ਨਾਲ ਟੱਚ ਹੋਣੇ ਚਾਹੀਦੇ ਆ। ਇਸ ਤਰੀਕੇ ਨਾਲ ਜੋ ਤੁਹਾਡੇ ਜੋੜ ਜਾਮ ਹੋਏ ਹੋ ਆ, ਇਹ ਤੁਹਾਡੇ ਆਸਾਨੀ ਨਾਲ ਖੁੱਲ੍ਹ ਸਕਣ। ਇਸ ਤਰੀਕੇ ਨਾਲ ਪੂਰੀ ਕਮਰ ਨੂੰ ਸਿੱਧੀ ਰੱਖਣਾ। ਫਿਰ ਦੂਸਰੇ ਤਰੀਕੇ ਨਾਲ ਉਲਟਾ, ਇੱਕ, ਦੋ, ਤਿੰਨ, ਚਾਰ, ਪੰਜ। ਅਗਲੀ ਐਕਸਰਸਾਈਜ਼ ਤੁਸੀਂ ਇਸ ਤਰੀਕੇ ਨਾਲ ਕਮਰ ਨੂੰ ਜਿਹੜਾ ਲੈ ਕੇ ਜਾਣਾ ਹੈ, ਸਿੱਧੇ ਹੱਥ ਰੱਖਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਨੈਕਸਟ ਐਕਸਰਸਾਈਜ਼, ਇਸ ਤਰੀਕੇ ਨਾਲ ਹੱਥ ਰੱਖਣੇ ਪੂਰੇ ਔਰ ਇਹਨਾਂ ਨੂੰ ਟੱਚ ਕਰਨਾ ਹੌਲੀ ਹੌਲੀ। ਇੱਕ, ਦੋ, ਤਿੰਨ, ਚਾਰ, ਕੰਧੇ ਪੂਰੇ ਖੋਲ੍ਹ ਕੇ ਰੱਖਣੇ ਆ। ਪੰਜ, ਛੇ, ਸੱਤ, ਅੱਠ, ਨੌ, ਦਸ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹਰ ਐਕਸਰਸਾਈਜ਼ ਦੇ ਤੁਸੀਂ ਘੱਟੋ ਘੱਟ ਵੀਹ ਰੈਪੀਟੇਸ਼ਨ ਲਾਉਣੇ ਆ ਔਰ ਚਾਰ ਸੈੱਟ ਇੱਕ ਇੱਕ ਐਕਸਰਸਾਈਜ਼ ਦੇ ਤੁਸੀਂ ਲਾਉਣੇ ਆ, ਤਾਂ ਕਿ ਤੁਹਾਡਾ ਜਿਹੜਾ ਇਹ ਵੀਹ ਤੋਂ ਪੱਚੀ ਮਿੰਟ ਟਾਈਮ ਜਿਹੜਾ ਕਵਰ ਹੋ ਸਕੇ। ਜਿੱਦਾਂ ਜਿੱਦਾਂ ਤੁਸੀਂ ਐਕਸਰਸਾਈਜ਼ ਰੋਜ਼ਾਨਾ ਕਰਦੇ ਆ, ਉਸ ਤਰੀਕੇ ਨਾਲ ਤੁਸੀਂ ਆਪਣਾ ਸਮਾਂ ਵਧਾ ਸਕਦੇ ਆ। ਵਿੱਚ ਤੁਹਾਨੂੰ ਕੋਈ ਤਕਲੀਫ ਆਉਂਦੀ ਆ, ਕੋਈ ਲੱਕ ਦਰਦ ਦੀ ਆਉਂਦੀ ਆ, ਘੁਟਣੇ ਦੀ ਦਰਦ ਆਉਂਦੀ ਆ ਜਾਂ ਬਾਹਾਂ ਦੀ ਆਉਂਦੀ ਆ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਹ ਤਕਲੀਫ ਹੋ ਰਹੀ ਆ। ਉਹਦੇ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ। ਸਵੇਰ ਦੇ ਟਾਈਮ ਜਿਹੜੀ ਆ ਪੋਲੂਸ਼ਨ ਬਹੁਤ ਘੱਟ ਹੁੰਦਾ, ਉਹਦੇ ਵਾਸਤੇ ਆਹ ਐਕਸਰਸਾਈਜ਼ ਤੁਸੀਂ ਜ਼ਰੂਰ ਕਰਨੀ ਹੈ।
ਤੁਹਾਡੇ ਰੋਮ ਜਿਹੜੇ ਆ ਸਰੀਰ ਦੇ ਖੁੱਲਣਗੇ। ਇਹ ਵੀਹ ਵਾਰ ਤੁਸੀਂ ਜਿਹੜੀ ਆ ਤਾਲੀ ਮਾਰਨੀ ਆ। ਇਹ ਸਨ ਅੱਜ ਦੀਆਂ ਐਕਸਰਸਾਈਜ਼ਾਂ। ਇਹ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਆਉਣ ਵਾਲੇ ਸਮੇਂ ਨਾਲ ਤੁਹਾਨੂੰ ਹੋਰ ਵੀ ਬਹੁਤ ਵਧੀਆ ਤੋਂ ਵਧੀਆ ਐਕਸਰਸਾਈਜ਼ ਲੈ ਕੇ ਆਵਾਂ। ਤੁਸੀਂ ਮੇਰੇ ਚੈਨਲ ਦੇ ਉੱਤੇ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਤੁਹਾਡਾ ਹਰ ਇੱਕ ਦਾ ਇੱਕ ਇੱਕ ਸਬਸਕ੍ਰਾਈਬ ਕੀਤਾ ਹੋਇਆ ਮੇਰੇ ਵਾਸਤੇ ਬਹੁਤ ਹੀ ਲਾਭਦਾਇਕ ਹੋਊਗਾ, ਕਿਉਂਕਿ ਮੈਨੂੰ ਪਤਾ ਲੱਗ ਸਕੇ ਕਿ ਤੁਸੀਂ ਜਿਹੜੀ ਹੈ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕੀਤਾ ਆ। ਮੈਂ ਹੋਰ ਵੀ ਜਿਹੜੀ ਹੈ ਤੁਹਾਨੂੰ ਤੁਹਾਡੀ ਸਿਹਤ ਵਾਸਤੇ ਵਧੀਆ ਤੋਂ ਵਧੀਆ ਐਕਸਰਸਾਈਜ਼ ਲੈ ਕੇ ਆਵਾਂ। ਮੈਂ ਆਸ਼ਾ ਕਰਦਾ ਹਾਂ ਕਿ ਤੁਸੀਂ ਇਸ ਨੂੰ ਬਹੁਤ ਪਸੰਦ ਕੀਤਾ ਹੋਊਗਾ ਤੇ ਸਾਰਿਆਂ ਦਾ ਤੁਹਾਡਾ ਧੰਨਵਾਦ। ਜੈ ਹਿੰਦ, ਗੁੱਡ ਮਾਰਨਿੰਗ।